ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਸਾਰੇ ਜਣੇ ਤੁਸੀਂ? ਠੀਕ ਠਾਕ ਹੋ ਜੀ? ਚਲੋ ਵਧੀਆ, ਵਾਹਿਗੁਰੂ ਦੀ ਕਿਰਪਾ ਚਾਹੀਦੀ ਆ। ਸਭ ਤੋਂ ਪਹਿਲਾਂ ਤਾਂ ਜਿਹੜੇ ਮੇਰੇ ਭੈਣਾਂ ਹਨ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਹਨ, ਉਹਨਾਂ ਨੂੰ ਸਾਉਣ ਦੇ ਜੀ ਬਹੁਤ ਬਹੁਤ ਵਧਾਈਆਂ ਹੋਣ। ਇਸੇ ਤਰ੍ਹਾਂ ਭੈਣਾਂ ਦੇ ਜਿਹੜੇ ਚਿਹਰੇ ਨੇ ਉਹ ਗੁਲਾਬ ਦੇ ਫੁੱਲਾਂ ਵਾਂਗੂ ਖਿੜੇ ਰਹਿਣ ਜੀ, ਹੱਸਦੇ ਵਸਦੇ ਰਹਿਣ ਆਪਣੇ ਸਹੁਰੇ ਘਰ, ਤੇ ਜਿਹੜਾ ਪੇਕਾ ਘਰ ਉਹਨਾਂ ਦਾ ਉਹ ਵੀ ਹੱਸਦਾ ਵਸਦਾ ਰਹੇ ਤੇ ਭੈਣ ਭਰਾਵਾਂ ਦਾ ਪਿਆਰ ਬਣਿਆ ਰਹੇ ਜੀ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਮੇਰਾ khushmahi channel ਤੇ। ਜਿਹੜੇ ਮੇਰੇ ਚੈਨਲ ਤੇ ਨਵੇਂ ਹੈਗੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜਿਹੜੀ ਨਾਲ ਦੀ ਘੰਟੀ ਆ ਉਸ ਨੂੰ ਦਬਾ ਕੇ ਆਲ ਦਾ ਸੈਂਡ ਕਰੋ ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜਾਵੇ ਜੀ। ਇਹ ਮੇਰੀ ਵੀਡੀਓ ਦੇਖਦੇ ਬਹੁਤ ਹੀ ਜ਼ਿਆਦਾ ਨੇ ਪਰ ਲਾਈਕ ਨਹੀਂ ਕਰਦੇ ਹੈਗੇ, ਸ਼ੇਅਰ ਨਹੀਂ ਕਰਦੇ ਹੈਗੇ। ਸੋ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਕਮੈਂਟਾਂ ਦੇ ਵਿੱਚ ਕੀ ਰਾਏ ਹੁੰਦੀ ਹੈ ਤੁਹਾਡੀ ਉਹ ਤੁਸੀਂ ਜ਼ਰੂਰ ਦੱਸ ਦਿਆ ਕਰੋ ਜੀ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਸਾਉਣ ਮਹੀਨੇ ਦੀ। ਸਾਉਣ ਮਹੀਨੇ ਦੇ ਵਿੱਚ ਕੁੜੀਆਂ ਜਿਹੜੀਆਂ ਹੈਗੀਆਂ ਨੇ ਉਹ ਪੀਂਘਾਂ ਵੀ ਪਾਉਂਦੀਆਂ ਨੇ, ਤੀਆਂ ਵੀ ਲਾਉਂਦੀਆਂ ਨੇ, ਹੈ ਨਾ, ਇਕੱਠੀਆਂ ਹੋ ਕੇ। ਪਰ ਅੱਜ ਦੇ ਜਿਹੜੇ ਟਾਈਮ ਦੇ ਵਿੱਚ ਤੀਆਂ ਮਨਾਉਂਦੀਆਂ ਨੇ ਉਹ ਰੰਗਤ ਨਹੀਂ ਹੈਗੀ ਜਿਹੜੀ ਪਿਛਲੇ ਸਮੇਂ ਦੇ ਵਿੱਚ, ਜਿਹੜੇ ਪਿਛਲੇ ਟਾਈਮ ਦੇ ਵਿੱਚ ਜਿਹੜੇ ਬਜ਼ੁਰਗ ਔਰਤਾਂ ਸੀ ਨਾ, ਉਹ ਤੀਆਂ ਮਨਾਉਂਦੀਆਂ ਸਨ। ਪਿਛਲੇ ਸਮੇਂ ਦੇ ਵਿੱਚ ਜਿਹੜੇ ਬਜ਼ੁਰਗ ਔਰਤਾਂ ਸਨ ਤੇ ਉਹ ਗਾਉਂਦੀਆਂ ਵੀ ਸੀਗੀਆਂ, ਤੀਆਂ ਵੀ ਲਗਾਉਂਦੀਆਂ ਸਨ। ਉਹਨਾਂ ਨੂੰ ਜਿੱਦਾਂ ਕਿ ਸੁਹਾਗ ਹੋ ਗਈਆਂ, ਘੋੜੀਆਂ ਹੋ ਗਈਆਂ, ਲੋਕ ਗੀਤ ਹੋ ਗਏ, ਹੈ ਨਾ। ਇਹਨਾਂ ਦੇ ਨਾਲ ਨਾਲ ਉਹਨਾਂ ਦੇ ਜਿਹੜੇ ਕਿੱਤੇ ਹੁੰਦੇ ਸਨ ਉਹਨਾਂ ਦੇ ਵੀ ਨਾਲ ਦੀ ਨਾਲ ਉਹ ਆਪਣਾ ਜਿਹੜਾ ਸੀਗਾ ਹੁਨਰ ਉਹ ਦਿਖਾਉਂਦੀਆਂ ਸਨ। ਜਿੱਦਾਂ ਕਿ ਦਰੀਆਂ ਬੁਣਨੀਆਂ ਹੁੰਦੀਆਂ ਸੀਗੀਆਂ, ਪੱਖੀਆਂ ਬੁਣਨੀਆਂ ਹੁੰਦੀਆਂ ਸੀਗੀਆਂ, ਪੱਖੀਆਂ ਨੂੰ ਮੋਤੀਆਂ ਦੇ ਨਾਲ ਅਤੇ ਉਸ ਨੂੰ ਰੰਗ ਬਿਰੰਗੇ ਕੱਪੜੇ ਦੀ ਜਿਹੜੀ ਝਾਲਰ ਹੁੰਦੀ ਸੀਗੀ ਲਗਾ ਕੇ ਉਹਨੂੰ ਬਹੁਤ ਸੋਹਣਾ ਸ਼ਿੰਗਾਰਿਆ ਜਾਂਦਾ ਸੀਗਾ। ਅਤੇ ਇਸ ਦੇ ਨਾਲ ਜਿਹੜੀ ਚਾਦਰਾਂ ਹੁੰਦੇ ਸੀਗੇ ਉਹਨਾਂ ਦੇ ਉੱਪਰ ਹੱਥ 'ਤੇ ਕਢਾਈ ਕੀਤੀ ਜਾਂਦੀ ਹੁੰਦੀ ਸੀਗੀ। ਫੁਲਕਾਰੀ ਹੁੰਦੀਆਂ ਸੀਗੀਆਂ ਭਾਰੀ ਤੋਂ ਭਾਰੀ, ਜਿੱਦਾਂ ਕਿ ਬਾਗ ਦੀ ਫੁਲਕਾਰੀ ਹੋ ਗਈ, ਹੈ ਨਾ, ਹੋਰ ਬਹੁਤ ਸਾਰੇ ਰੰਗ ਹੋ ਗਏ, ਜਿੱਦਾਂ ਕਿ ਮੋਰ ਪਾ ਕੇ ਕਢਾਈ ਕਰਨੀ ਹੁੰਦੀ ਸੀਗੀ ਫੁਲਕਾਰੀਆਂ ਦੀ। ਬਹੁਤ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੁਨਰ ਹੁੰਦੇ ਸੀਗੇ। ਨਾਲੇ ਹੁੰਦੇ ਸੀ ਉਦੋਂ ਹੱਥੀਂ ਨਾਲੇ ਬਣਾਏ ਜਾਂਦੇ ਹੁੰਦੇ ਸਨ। ਅੱਜ ਦੇ ਜਿਹੜੀਆਂ ਟਾਈਮ ਦੀਆਂ ਕੁੜੀਆਂ ਹਨ ਉਹਨਾਂ ਨੂੰ ਤਾਂ ਪਤਾ ਹੀ ਹੈ ਨਹੀਂ ਕਿ ਨਾਲੇ ਕੀ ਹੁੰਦੇ ਸੀ, ਕਿਸ ਤਰ੍ਹਾਂ ਦੇ ਹੁੰਦੇ ਸੀਗੇ, ਕਿੱਦਾਂ ਬਣਾਏ ਜਾਂਦੇ ਹੁੰਦੇ ਸੀਗੇ। ਉਸ ਟਾਈਮ 'ਤੇ ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਹੈ ਨਾ, ਇਹ ਬਣਾਈਆਂ ਜਾਂਦੀਆਂ ਹੁੰਦੀਆਂ ਸੀਗੀਆਂ ਅਤੇ ਜਿਹੜੀ ਕੁੜੀ ਦਾ ਜਦੋਂ ਵਿਆਹ ਹੁੰਦਾ ਸੀਗਾ ਤਾਂ ਉਹਦੇ ਦਾਜ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਹੁੰਦੀਆਂ ਸਨ। ਜੇ ਅੱਜ ਦੇ ਤੁਸੀਂ ਯੁੱਗ ਦੇ ਵਿੱਚ ਗੱਲ ਕਰੋਗੇ, ਜੇ ਕਿਸੇ ਵੀ ਤੁਸੀਂ ਕੁੜੀ ਨੂੰ ਕਹੋਗੇ ਵੀ ਤੁਸੀਂ ਸਿਲਾਈ ਕਢਾਈ ਕਰ ਲਓ ਜਾਂ ਤੁਸੀਂ ਕੁਛ ਹੋਰ ਕਰੋਸ਼ੀਏ ਦਾ ਕੰਮ ਕਰ ਲਓ, ਹੈ ਨਾ, ਜਾਂ ਸਿਲਾਈਆਂ ਦਾ ਕੰਮ ਕਰ ਲਓ, ਤਾਂ ਕਹਿਣਗੇ ਪੈਸਾ ਚਾਹੀਦਾ, ਪੈਸੇ ਦੇ ਨਾਲ ਤੁਸੀਂ ਜਿਹੜਾ ਕੁਛ ਮਰਜ਼ੀ ਖਰੀਦ ਲਵੋ। ਠੀਕ ਆ, ਅੱਜ ਦੇ ਯੁੱਗ ਦੇ ਵਿੱਚ ਪੈਸੇ ਦੀ ਜ਼ਿਆਦਾ ਜ਼ਰੂਰਤ ਹੈਗੀ ਆ, ਪਰ ਪੈਸੇ ਦੇ ਨਾਲ ਜਿਹੜੀ ਤੁਸੀਂ ਚੀਜ਼ ਖਰੀਦੋਗੇ ਉਹਦੇ ਵਿੱਚ ਉਹ ਪਿਆਰ ਨਹੀਂ ਹੋਣਾ ਹੈਗਾ ਜਿਹੜਾ ਕਿ ਪਿਛਲੇ ਸਮੇਂ ਦੇ ਵਿੱਚ ਕੁੜੀਆਂ ਇਕੱਠੀਆਂ ਹੋ ਕੇ ਕਢਾਈ ਕਰਦੀਆਂ ਹੁੰਦੀਆਂ ਸੀਗੀਆਂ ਆਪਣੇ ਹੱਥੀਂ, ਜਿੱਦਾਂ ਕਿ ਸਿਲਾਈਆਂ ਹੁੰਦੀਆਂ ਸੀਗੀਆਂ ਉਹਦੇ ਨਾਲ ਆਪਣੇ ਸਹੁਰਾ ਜਾਂ ਕੋਈ ਤਾਇਆ ਚਾਚਾ ਇੱਦਾਂ ਹੁੰਦੇ ਸੀਗੇ ਤਾਂ ਉਹਨਾਂ ਨੂੰ ਸਵੈਟਰ ਹੋ ਗਈਆਂ, ਜਿੱਦਾਂ ਜਾਂ ਕੋਟੀਆਂ ਹੋ ਗਈਆਂ, ਉਹ ਆਪਣੇ ਹੱਥੀਂ ਬਣਾ ਕੇ ਲੈ ਕੇ ਜਾਂਦੀਆਂ ਹੁੰਦੀਆਂ ਸੀਗੀਆਂ। ਅਤੇ ਜਿਹੜੀਆਂ ਸੱਸ ਹੁੰਦੀਆਂ ਸੀਗੀਆਂ ਉਹਨਾਂ ਨੂੰ ਲੈ ਕੇ ਜਾਂਦੀਆਂ ਹੁੰਦੀਆਂ ਸੀਗੀਆਂ, ਬੁਣ ਕੇ ਕੋਟੀਆਂ ਲੈ ਕੇ ਜਾਂਦੀਆਂ ਸੀਗੀਆਂ। ਜਿਹੜੇ ਸ਼ੋਲ ਹੁੰਦੇ ਸੀਗੇ ਉਹਨਾਂ ਦੇ ਉੱਪਰ ਕਢਾਈ ਕਰਕੇ ਲੈ ਕੇ ਜਾਂਦੀਆਂ ਹੁੰਦੀਆਂ ਸੀਗੀਆਂ। ਚਾਦਰਾਂ ਹੁੰਦੀਆਂ ਸੀਗੀਆਂ, ਜਿੰਨਾ ਵੀ ਯਾਨੀ ਕਿ ਸਮਾਨ ਹੁੰਦਾ ਸੀ ਉਹ ਆਪਣੇ ਹੱਥੀਂ ਤਿਆਰ ਕਰਕੇ ਲੈ ਕੇ ਜਾਂਦੀਆਂ ਹੁੰਦੀਆਂ ਸੀਗੀਆਂ। ਅਤੇ ਜਿਹੜਾ ਉਹ ਹੱਥੀਂ ਸਮਾਨ ਲੈ ਕੇ ਜਾਂਦੇ ਸੀ ਅਤੇ ਉਹਨਾਂ ਦੇ ਵਿੱਚ ਇੰਨਾ ਪਿਆਰ ਹੁੰਦਾ ਸੀਗਾ, ਜੇ ਇਕੱਠੀਆਂ ਹੋ ਕੇ ਸਹੇਲੀਆਂ ਬੈਠਦੀਆਂ ਹੁੰਦੀਆਂ ਸੀ ਕੁੜੀਆਂ, ਉਹਨਾਂ ਨੇ ਹਾਸੀ ਮਜ਼ਾਕ ਕਰਨਾ, ਹੈ ਨਾ।
ਤੇ ਇਕੱਠੀਆਂ ਹੋ ਕੇ ਸਾਰਾ ਕੰਮ ਕਰਦੀਆਂ, ਜਿਹੜਾ ਉਹ ਪਿਆਰ ਹੁੰਦਾ ਸੀ ਤਾਂ ਉਹਨਾਂ ਦੇ ਵਿੱਚ ਉਹ ਸਮੋਇਆ ਹੁੰਦਾ ਸੀਗਾ। ਜਦੋਂ ਵੀ ਇੱਕ ਧੀ ਦਾ ਵਿਆਹ ਹੋ ਜਾਂਦਾ ਸੀਗਾ, ਜਦੋਂ ਸਹੁਰੇ ਘਰ ਲੈ ਕੇ ਜਾਂਦੇ ਸੀ ਸਮਾਨ, ਸਹੁਰੇ ਘਰ ਦੇ ਵਿੱਚ ਜਦੋਂ ਉਹਨੂੰ ਪੁੱਛਦੇ ਸੀ, ਭਾਈ ਪੇਟੀ ਕਢਾਈ ਦਾ ਕੀ ਕੀ ਲੈ ਕੇ ਆਈ ਆ, ਆਜੋ ਤੁਹਾਨੂੰ ਬਹੂ ਦਾ ਸਮਾਨ ਦਿਖਾਈਏ। ਤੇ ਜਦੋਂ ਉਹ ਇੱਕ ਕੁੜੀ ਦੀ ਪੇਟੀ ਕਢਾਈ ਕਰਦੇ ਹੁੰਦੇ ਸੀਗੇ ਤੇ ਉਹਦੇ ਵਿੱਚ ਜਿਹੜਾ ਸਮਾਨ ਹੁੰਦਾ ਸੀ, ਉਹ ਸਾਰੇ ਆਪਣੇ ਸਰੀਕਿਆਂ ਦੇ ਵਿੱਚ ਦਿਖਾਇਆ ਜਾਂਦਾ ਹੁੰਦਾ ਸੀਗਾ। ਤੇ ਜਦੋਂ ਇੱਕ ਕੁੜੀ ਦਿਖਾਉਂਦੀ ਸੀਗੀ ਕਿ ਇਹ ਮੇਰੇ ਹੱਥ ਦਾ ਸਾਰਾ ਕੰਮ ਕੀਤਾ ਹੋਇਆ ਹੈ ਤੇ ਇਹ ਮੇਰੀ ਦਾਦੀ ਦਾ ਹੱਥ ਦਾ ਕੰਮ ਕੀਤਾ ਹੈ ਜਾਂ ਇਹ ਮੇਰੀ ਮਾਂ ਦੇ ਹੱਥ ਦਾ ਕੰਮ ਕੀਤਾ ਹੋਇਆ, ਤਾਂ ਉਹ ਦੱਸਣ ਦੇ ਵਿੱਚ ਇੰਨੀ ਖੁਸ਼ੀ ਮਹਿਸੂਸ ਹੁੰਦੀ ਸੀ ਬਹੁਤ ਜ਼ਿਆਦਾ, ਤੇ ਆਪਣੇ ਆਪ 'ਤੇ ਵੀ ਮਾਣ ਹੁੰਦਾ ਸੀ ਕਿ ਇਹ ਸਾਰਾ ਮੈਂ ਆਪਣੇ ਹੱਥੀਂ ਬਣਾ ਕੇ ਲੈ ਕੇ ਆਈ ਹੋਈ ਹਾਂ। ਤੇ ਦੇਖਣ ਵਾਲੇ ਵੀ ਕਹਿੰਦੇ ਸੀਗੇ ਵੀ ਕਿਆ ਬਾਤ ਹੈ ਕਿ ਇਹ ਸਾਰਾ ਕੁਛ ਆਪਣੇ ਹੱਥੀਂ ਬਣਾ ਕੇ ਲੈ ਕੇ ਆਈ ਆ। ਸੋ ਆਪਣੀਆਂ ਜਿਹੜੀ ਕੁੜੀਆਂ ਹੁੰਦੀਆਂ ਸੀ, ਉਹਨਾਂ ਨੂੰ ਵੀ ਕਹਿੰਦੇ ਹੁੰਦੇ ਸੀਗੀਆਂ ਵੀ ਤੁਸੀਂ ਵੀ ਇਸੇ ਤਰ੍ਹਾਂ ਦਾ ਸਮਾਨ ਆਪਣਾ ਤਿਆਰ ਕਰਕੇ ਆਪਣੇ ਵਿਆਹ ਦੇ ਵਿੱਚ ਲੈ ਕੇ ਜਾਣਾ ਜੀ। ਤੇ ਕੁੜੀਆਂ ਨੇ ਹੁਣ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਗੱਲ ਕਹੂੰਗੀ, ਜਿਹੜਾ ਅੱਜ ਦਾ ਸਾਉਣ ਦਾ ਮਹੀਨਾ ਜਾਣੀ ਕਿ ਹੈਗਾ ਵਾ, ਕੁੜੀਆਂ ਦਾ ਨਾ ਹੁਣ ਉਹਨਾਂ ਨੇ ਬਸ ਇੱਕ ਆਪਣੇ ਬੂਹੇ ਵੱਲ ਆਸ ਰਹਿੰਦੀ ਹੈ ਕਿ ਸਾਡੇ ਭੈਣ ਭਰਾ ਜਾਂ ਭਾਈ ਭਰਜਾਈ ਹੈ ਨਾ, ਜਾਂ ਸਾਡੇ ਮਾਪੇ ਸੰਧਾਰਾ ਲੈ ਕੇ ਆਉਣਗੇ। ਚਾਹੇ ਕੁਝ ਵੀ ਹੈ, ਚਾਹੇ ਉਹ ਖਾਲੀ ਹੱਥ ਵੀ ਆਉਣ, ਪਰ ਜਿਹੜਾ ਮਾਂ ਬਾਪ ਦੇ ਆਉਣ ਦਾ ਉਹਨਾਂ ਨੂੰ ਪਿਆਰ ਜਿਹੜਾ ਉਹ ਇੰਨਾ ਚਾਅ ਹੁੰਦਾ ਹੈ ਨਾ, ਤੇ ਉਹਦਾ ਇੱਕ ਵੱਖਰਾ ਹੀ ਅੰਦਾਜ਼ ਹੈਗਾ ਵਾ। ਤੇ ਬਹੁਤ ਮਨ ਨੂੰ ਖੁਸ਼ੀ ਮਿਲਦੀ ਹੈ ਜਦੋਂ ਭਾਈ ਤੇ ਭਰਜਾਈ ਤੇ ਮਾਪੇ ਸੰਧਾਰਾ ਲੈ ਕੇ ਆਉਂਦੇ ਨੇ, ਆਪਣੇ ਧੀਆਂ ਨੂੰ ਮਿਲਣ ਆਉਂਦੇ ਨੇ, ਤੇ ਧੀਆਂ ਨੂੰ ਇੰਨਾ ਚਾਅ ਚੜ੍ਹ ਜਾਂਦਾ ਜਿੱਦਾਂ ਕਿ ਉਹਨਾਂ ਨੂੰ ਸਵਰਗ ਦੇ ਵਿੱਚ ਕੋਈ ਜਗ੍ਹਾ ਮਿਲ ਗਈ ਹੋਵੇ। ਤੇ ਪੇਕਿਆਂ ਦਾ ਪਿਆਰ ਹੁੰਦਾ ਹੀ ਐਸਾ। ਮੈਂ ਤਾਂ ਇਹ ਅਰਦਾਸ ਕਰਦੀ ਹਾਂ ਕਿ ਸਾਰਿਆਂ ਦੇ ਪੇਕੇ ਨੇ ਜਿਹੜੇ ਮਾਂ ਬਾਪ ਨੇ ਆਪਣੇ ਧੀਆਂ ਨੂੰ ਤੇ ਜਿਹੜੇ ਭਾਈ ਭਰਜਾਈਆਂ ਨੇ ਉਹ ਆਪਣੀਆਂ ਜਿਹੜੀਆਂ ਹੈਗੀਆਂ ਨੇ ਭੈਣਾਂ ਨੂੰ ਇਸੇ ਤਰ੍ਹਾਂ ਪਿਆਰ ਕਰਦੇ ਰਹਿਣ ਤੇ ਨਣਦਾਂ ਭਰਜਾਈਆਂ ਦੇ ਵਿੱਚ ਵੀ ਪਿਆਰ ਬਣਿਆ ਰਹੇ ਜੀ। ਠੀਕ ਆ ਜੀ, ਇਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ ਤੇ ਰੋਜ਼ ਦੇ ਰੋਜ਼ ਆਪਾਂ ਤੀਆਂ ਦੇ ਵਿੱਚ ਕੁਝ ਨਾ ਕੁਝ, ਜਿੱਦਾਂ ਕਿ ਬੋਲੀਆਂ ਹੋ ਗਈਆਂ ਜਾਂ ਗੀਤ ਹੋ ਗਏ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰਿਆ ਕਰਾਂਗੇ। ਸੋ ਮੇਰੀ ਐਨੀ ਕੁ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇਣਾ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਮੈਂ ਇੱਕ ਵਾਰੀ ਫੇਰ ਕਹਿ ਰਹੀ ਹਾਂ ਤੁਹਾਨੂੰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਬਸਕ੍ਰਾਈਬ ਕਰਕੇ ਚੈਨਲ ਦੇ ਜਿਹੜੇ ਨਾਲ ਘੰਟੀ ਹੈਗੀ ਉਸ ਨੂੰ ਦਬਾ ਕੇ ਆਲ ਦਾ ਸੈਂਡ ਕਰ ਲਿਓ ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜਾਵੇ। ਸੋ ਐਨੀ ਕੁ ਵੀਡੀਓ ਨੂੰ ਤੁਸੀਂ ਪਿਆਰ ਦੇਣਾ ਜੀ। ਅਗਲੀ ਵੀਡੀਓ ਨਾਲ ਤੁਹਾਨੂੰ ਛੇਤੀ ਮਿਲਦੇ ਹਾਂ ਜੀ। ਧੰਨਵਾਦ।